ਕਲਗੀਆਂ ਵਾਲੇ ਦਾ ਓਏ ਮੈਨੂੰ ਪੀਰ ਕਹਿੰਦੇ।
ਤੇ ਉੱਡਣ ਵਾਲੇ ਨੂੰ ਅਸਮਾਨ, ਪਰ ਸਾਨੂੰ ਅਜੇ ਦੋਵੇਂ ਚਾਹੀਦੇ।
ਉਹ ਐਸ਼ ਵਰਗੀ ਜ਼ਿੰਦਗੀ ਸੀ, ਯੂਕੇ ਤੋਂ ਵਕਾਲਤ ਪੜ੍ਹੀ ਹੋਈ। ਦੀ ਦੁਨੀਆ ਵਿੱਚ ਗੁੱਡੀ ਅੰਬਰਾਂ ਉੱਤੇ ਚੜ੍ਹੀ ਹੋਈ। ਹੁਸਨ ਜਵਾਨੀ ਦੌਲਤ ਸ਼ੋਹਰਤ ਸਭ ਕੁਝ ਮੇਰੇ ਪੱਲੇ ਸੀ। ਜੋਰਾ ਜੋਰਾ ਹੁੰਦੀ ਸੀ ਬਈ, ਪਾਰਸ਼ ਮੇਰੇ ਥੱਲੇ ਸੀ। ਕਹਿਣ ਲੱਗੇ ਵੋਟਾਂ ਲਈ ਆਉਣਾ ਚਾਹੁੰਦੇ ਨੇ, ਨਾਲ ਰਿਹਾ ਪਤਾ ਲੱਗਾ ਪੰਜਾਬ ਵਿਕਾਉਣਾ ਚਾਹੁੰਦੇ ਨੇ। ਸਾਰੀ ਗੁਰਮਤਿ ਸਾਰੀ ਸਿੱਖੀ ਇੱਕੋ ਹੀ ਦਿਨ ਵਿੱਚ ਪੜ੍ਹ ਗਿਆ ਮੈਂ। ਫੜ ਕੇ ਕੇਸਰੀ ਝੰਡਾ ਓਏ ਸਿੱਧਾ ਲਾਲ ਕਿਲੇ ਤੇ ਚੜ੍ਹ ਗਿਆ ਮੈਂ। ਵੀਰ ਮੋਇਆ ਤੇ ਕੀ ਹੋਇਆ, ਹੱਕ ਤਾਂ ਨਾ ਛੱਡੂ ਮੈਂ। ਅੰਮ੍ਰਿਤਪਾਲ ਕਿਉਂ ਭੁੱਲ ਗਿਆ ਤੇ ਰਹਿੰਦੀਆਂ ਕਸਰਾਂ ਕੱਟੂ ਮੈਂ। ਸ਼ਹੀਦੀ ਆਲ ਹੁੰਦੀ ਖੂਨ ਦੇ ਉਬਾਲੇ ਦਾ ਓਏ ਮੈਨੂੰ ਪੀਰ ਕਹਿੰਦੇ, ਪੀਰ ਕਹਿੰਦੇ। ਬਾਜਾਂ ਵਾਲੇ ਦਾ ਓਏ ਮੈਨੂੰ ਪੀਰ ਕਹਿੰਦੇ। ਕਲਗੀਆਂ ਵਾਲੇ ਦਾ ਓਏ ਮੈਨੂੰ ਪੀਰ ਕਹਿੰਦੇ। ਹੁਣ ਲਿਸਟ ਆਏ ਉਹਨਾਂ ਦੀ ਜੋ ਸੈਂਟਰ ਵੱਲੋਂ ਆਏ ਨੇ। ਮੈਨੂੰ ਪਤਾ ਆ ਕਿੰਨੇ ਟੁਕੜ ਪੁੰਜ ਤੇ ਕਿੰਨੇ ਕੋਹ ਲਗਾਏ ਨੇ। ਕਦੇ ਮਿਸ਼ਨਰੀ ਵਾਲੇ ਨੇ, ਪੁੱਤ ਸੰਤ ਸਰਕਾਰੀ ਨੇ, ਕਾਮਰੇਡ ਨੇ ਵੀ ਹੋਏ ਤੇ ਪੱਤਰਕਾਰ ਦਰਬਾਰੀ ਨੇ। ਇਹਨਾਂ ਦੇ ਵੱਡਿਆਂ ਦੇ ਅੱਗੇ ਇਤਿਹਾਸ ਆਉਂਦੇ ਯੋਧਿਆਂ ਦੀ ਵੋਟ ਦੀ ਕਤਾਰ ਵਿੱਚ ਜੋ ਕੁਝ ਪਰ ਮੈਂ ਠੱਗ ਪੁਲੇ ਉਹਨਾਂ ਪਿੱਛੇ ਲੱਗ ਸਿੱਖੀ ਵਿਕੀ ਜਾਂਦੇ 5000 ਵਿੱਚ। ਉਹ ਚੋਲਿਆਂ ਦੇ ਥੱਲੇ ਪਈਆਂ ਖਾਕੀ ਨਿੱਕਰਾਂ, ਇਹ ਤਾਂ ਇੰਨਿਆਂ ਨੂੰ ਕਿੱਥੇ ਲਾਇਆ ਕਿਹੜੇ ਬੱਲੇ ਨੇ। ਪੁੱਛ ਅਖਾੜਿਆਂ ਨੂੰ ਦੱਸ ਦੇ ਸਮਾਗਮ ਤੇ ਮੂਰਖ ਸਿਰੇ ਦੇ ਸੁਣ ਕੱਲੇ ਕੱਲੇ ਨੇ। ਅੱਗ ਜੱਪਣਾ ਪੈਣੇ ਹੁਣ ਸਾਨੂੰ ਅੱਗ ਕੇ ਹੱਥ ਟੱਪ ਦਿੱਤੀ ਇਹਨਾਂ ਜੰਗਲਾਂ ਨੂੰ ਟੱਪ ਕੇ। ਆਉਂਦੇ ਨੂੰ ਪਛਾਣਾਂ ਦੇ ਤਾਂ ਸਾਹਿਬ ਦੋਵੇਂ ਤਾਂ ਹੋਣਾ ਨਹੀਂ ਗੁਜ਼ਾਰਾ ਹੁਣ ਕੇਸ ਵੱਟ ਕੇ। ਉਹ ਕੇਸਰੀ ਨਿਸ਼ਾਨ ਕਿਲੇ ਉੱਤੇ ਝੂਲਿਆ, ਦੇਖਿਆ ਨੀ ਚਾਰ ਤੇ ਰੋਣ ਲੱਗ ਪਏ। ਕੀੜਿਆਂ ਦੇ ਚੇਲੇ ਬੰਦੀਮਾਨ ਹੋ ਗਏ, ਫੇ ਬੁੱਢੇ ਬਾਰੇ ਸਿਰ ਤੇ ਪਾਉਣ ਲੱਗ ਪਏ। ਸੱਚ ਬੋਲ ਪਈ ਸਹੇ ਨਾ ਸਹੇ, ਜੱਗਾ ਜੁਗਾ ਮੈਨੂੰ ਕੋਈ ਕਹੇ ਨਾ ਕਹੇ। ਬੇਅਦਬੀ ਦੇ ਦੋਸ਼ੀ ਬੋਰੀਆਂ 'ਚ ਪੈਣਗੇ, ਕਿਹਦਾ ਜੱਗ ਮੇਰਾ ਪੁੱਤ ਰਹੇ ਨਾ ਰਹੇ। ਉਹ ਮੈਥੋਂ ਹੋਣਾ ਨਹੀਂ ਇਹ ਅੱਜ ਕਿਸੇ ਸਾਲੇ ਦਾ ਓਏ ਮੈਨੂੰ ਪੀਰ ਕਹਿੰਦੇ, ਪੀਰ ਕਹਿੰਦੇ। ਬਾਜਾਂ ਵਾਲੇ ਦਾ ਓਏ ਮੈਨੂੰ ਪੀਰ
ਕੀ ਹਾਲ ਆ?
ਵਧੀਆ, ਤੁਹਾਡੇ ਵਾਲਾ ਨਹੀਂ ਹੈ।
ਨਾ ਯਾਰ, ਕੰਮ ਤੇ ਹੁੰਦਾ ਉਹਦਾ।
ਹਮਾਨੇ ਦੇ ਤਲ ਤੇ ਕਿਸਾਨ ਖੜਾਇਆ, ਗੱਜ ਕਰ ਬਣ ਜਵਾਨ ਖੜਾਇਆ।
ਪੜ੍ਹੀ ਜਾਂਦਾ?
ਬੀਬੀ ਨੂੰ ਖੜੀ ਸਿੰਘ ਫਤਿਹ ਦਾ ਕਾਨੂੰਨ ਬੇਈਮਾਨ ਬਣਾਇਆ।
ਕਿਹੜੀ ਕਲਾਸ ਚ ਹੋ ਗਿਆ?
ਕੁੜੀ ਚੱਲਦਾ ਸੀ ਉੱਚ ਖੱਬ ਕਰਿਆ, ਜਿਹੜਾ ਪੁੱਤ ਸੀ ਵੀ ਉਹਨੇ ਉਹਦੇ ਸਹਿ ਬਦਲੇ। ਕਿਸਮਤ ਮਾੜੀ ਰੱਖੀ ਕਰੀ ਤੋਂ ਦਾਰੂ ਸੀ ਕੱਲੇ ਆ ਫੰਡੇ ਬਥੇਰੇ ਬੰਨ ਲਏ। ਜੋ ਪਹਿਲਾਂ ਜਾਂਦੀ ਤਕਦੀਰ ਕੌਮਾਂ ਦੀ,
ਇਹ ਤੋਂ ਅਗਲਾ ਚੜ ਗਿਆ, ਉਦੋਂ ਉੱਤਰ ਗਿਆ ਯਾਰ।
ਕਿੰਨਾ ਗਿਣਤੀ ਸਾਡੇ ਰੂਪ ਤੇ ਕਾਬੂ, ਅਣਖੀ ਪੰਜਾਬ ਬਾਰੀ ਨਾਲ ਲਮਕੂ। ਅਰਸ਼ਾਂ ਤੋਂ ਅਰਸ਼ ਤੇ ਅਰਸ਼ੋਂ ਪਤਾ ਤੈਨੂੰ ਖਾਲਸਾ ਦੇ ਆਉਂਦਾ ਕਿਤੇ ਮਰ ਨਹੀਂ ਗਿਆ। ਮੱਖੀਆਂ ਨੂੰ ਰੈਨੋਵੇਟ ਫੇਰ ਕਰੇ, ਉਹ ਸਾਲ ਹੋਇਆ ਸੁੱਖ।
ਸਿੱਧ ਕਰ ਨਹੀਂ ਗਿਆ। ਲੀਡਰਾਂ ਨੇ ਵੋਟਾਂ ਲਈ ਮੁੱਛਾਂ ਕੇ ਰੱਖੇ ਨੇ, ਅਨਪੜ੍ਹ ਬੰਦੇ ਪਾਵਰਾਂ ਦੇ ਵਿੱਚ ਨੇ, ਅੱਗੇ ਇਸ ਬੰਦੇ ਨੂੰ ਲਾ ਕੇ ਰੱਖੇ ਨੇ। ਸੁੱਖਾ ਦੀ ਮੈਂ ਕਦੇ ਵਾਲਾ ਜਾਲ ਬਣਿਆ, ਹਵਾਲੇ ਵਾਲਾ ਤੇ ਗਾਵਾ ਲੱਲਾ ਵੜ ਤੇ ਕਦੇ ਤਲਵਾਰ ਬਣਿਆ। ਹੁਣ ਤੰਨੇ ਆਨੇ
ਇੱਧਰਲੀ ਟੀਮ ਹਰ ਵਾਰੀ ਕਿਉਂ?
ਜਿਹੜੇ ਮੈਟ ਦੇ ਸਾਹਮਣੇ ਸੈਕਿੰਡ ਰਾਊਂਡ ਦੀਆਂ ਟਾਈਆਂ ਪਾਈਆਂ ਜਾਣਗੀਆਂ। ਅਸੀਂ ਜਵਾਕ ਤੋਂ ਪਰਚੀ ਚੁਕਾਵਾਂਗੇ। ਬੱਬੂ ਸਾਡੇ ਕੋਲੇ ਖੜਾ ਹੈ। ਜੇ ਕਿਸੇ ਖਿਡਾਰੀ ਨੇ ਆ ਕੇ ਕਿਸੇ ਨੂੰ ਡਾਊਟ ਆ ਵੇਖਣਾ ਉਹ ਟਾਈਆਂ ਵੇਖ ਸਕਦਾ ਹੈ। ਠੀਕ ਹੈ, ਸਿੱਟ ਬੰਦਾ ਆ ਬੱਚਾ ਖੜਾ, ਆਪਾਂ ਚੁਕਾਵਾਂਗੇ। ਬਾਈ ਕਰ ਦੇ ਕੈਮਰਾ, ਸਿੱਟ ਦੇ ਬਾਈ। ਜਿਹਦੇ ਪੱਟਾਂ 'ਚ ਜਾਨ ਹੋਈ, ਉਹ ਜਿੱਤ ਕੇ ਜਾਊਗਾ। ਇੱਥੋਂ ਅਸੀਂ ਕਿਸੇ ਦਾ ਪੱਖਪਾਤ ਨਹੀਂ ਹੋਣ ਦਿੰਦੇ। ਟਾਈਆਂ ਬਿਲਕੁਲ ਸਾਹਮਣੇ।
ਹਰ ਵਾਰੀ ਉਹ ਟੀਮ ਕਿਉਂ ਹਾਰਦੀ ਹੈ? ਸੁਣ, ਇੱਕ ਮਿੰਟ।
ਬਾਈ, ਆਹ ਮੈਚ ਤੋਂ ਬਾਅਦ ਮੈਚ ਹੋਊਗਾ ਜੋਧਾ ਬੁਢਲਾਡਾ
ਗਿਣਤੀ ਹੋ ਜੇ ਤਾਂ ਜ਼ਰੂਰੀ ਹੈ ਯਾਰ।
ਤੇ ਸੁਨਾਮ। ਟੀਮਾਂ ਤਿਆਰ ਰਹੋ ਬਾਈ। ਸੈਕਿੰਡ ਰਾਊਂਡ ਦਾ ਪਹਿਲਾ ਮੈਚ ਜੋਧਾ ਬੁਢਲਾਡਾ ਤੇ ਸੁਨਾਮ।
ਪਤਾ ਕੀ ਆ, ਫਿਰ ਹੋ ਸਕਦਾ ਸਾਥੋਂ ਗਲਤੀ ਹੋ।
ਹਾਂਜੀ, ਇੱਧਰ ਸਟੇਜ ਤੇ ਸਾਡੇ ਗੱਗੀ ਪ੍ਰਧਾਨ ਜੀ, ਨਾਲ ਉਹਨਾਂ ਦੇ ਮੈਂਬਰ।
ਇਹਨਾਂ ਦੇ ਮਾਮਾ ਜੀ ਨੂੰ ਸਨਮਾਨ ਹੈ, ਨਾਂ ਪੁੱਛ ਕੇ ਬੋਲਦੇ। ਦੂਜਾ ਮੈਚ ਰਮਦੱਤੇ ਵਾਲਾ ਵਰਸਸ
ਹਾਂਜੀ, ਬਿੰਦਰ ਬੁਢਲਾਡਾ ਜੀ ਨੂੰ ਸਨਮਾਨ ਦਿੰਦੇ ਹੋਏ ਸਾਡੇ ਗੱਗੀ ਪ੍ਰਧਾਨ ਜੀ ਔਰ ਨਾਲ ਹੋਰ ਅਹੁਦੇਦਾਰ।
ਟੋਹਾਣਾ
ਸਾਡਾ ਫੋਟੋ ਵੀ ਕਿੱਥੇ ਗਿਆ ਫੋਟੋਗ੍ਰਾਫਰ?
ਮੋਟਰਸਾਈਕਲ
ਆ ਗਿਆ ਬਾਈ।
ਬਿੱਟੂ।
ਆ ਫੜ ਕੇ ਰੱਖੀ ਯਾਰ ਇੱਕ।
ਇੱਧਰ ਸਟੇਜ ਤੇ ਆ ਜਾ।
ਦੋ ਫੜਾ ਕੇ ਭੈਣ ਦੇ ਯਾਰ।
ਪ੍ਰਧਾਨ ਦੇ ਮਾਮਾ ਜੀ ਦਾ ਨਾਮ ਪੁੱਛ ਕੇ ਬੋਲਦੇ ਮਾੜਾ ਜਿਹਾ।
ਹਾਂਜੀ, ਹਾਂਜੀ।